ਸਤਿ ਸ੍ਰੀ ਅਕਾਲ ਜੀ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਜੀ। ਉਮੀਦ ਆ ਤੁਸੀਂ ਸਾਰੇ ਜਾਣੇ ਜੀ ਠੀਕ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਜੀ ਖੁਸ਼ ਹੋਵੋਗੇ ਤੇ ਪ੍ਰਮਾਤਮਾ ਤੁਹਾਨੂੰ ਹਮੇਸ਼ਾ ਖੁਸ਼ ਰੱਖੇ, ਚੜ੍ਹਦੀਆਂ ਕਲਾਂ ਵਿੱਚ ਰੱਖੇ ਜੀ। ਲੱਗੇ ਆ ਜੀ ਆਪਾਂ ਅੱਜ ਦਾ ਬਲੌਗ ਸ਼ੁਰੂ ਕਰਨ ਜੀ। ਬਲੌਗ ਤੋਂ ਪਹਿਲਾਂ ਜੀ ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ ਜੀ। ਤੇ ਇੱਧਰ ਬੈਠੀ ਹੈ ਚਰਨਜੀਤ। ਹਾਂ ਵੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਰਮਾਤਮਾ ਅੱਗੇ ਅਰਦਾਸ ਹੈ, ਤੁਸੀਂ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੋ, ਤੰਦਰੁਸਤ ਰਹੋ ਤੇ ਦੁੱਖ ਤਕਲੀਫਾਂ ਤੋਂ ਦੂਰ ਰਹੋ।
ਤੇ ਕੱਲ੍ਹ ਸਾਨੂੰ ਡਾਕਟਰ ਸਾਹਿਬ ਨੇ ਕਿਹਾ ਤਾਂ ਚਰਨਜੀਤ ਦੀ ਜਿਹੜੀ ਸਕੈਨ ਉਹ ਕਰਵਾਉਣੀ ਹੈ ਜੀ ਆਪਾਂ ਨੇ ਅੱਜ, ਅਲਟਰਾਸਾਊਂਡ। ਅਲਟਰਾਸਾਊਂਡ ਦੇ ਵਿੱਚ ਡਾਕਟਰ ਕਹਿੰਦੇ ਵੀ ਆਪਾਂ ਤੁਹਾਨੂੰ ਸਾਰਾ ਕਲੀਅਰ ਕਰ ਦੇਣਾ, ਕਿਉਂਕਿ ਸ਼ੱਕ ਦੇ ਤੌਰ ਤੇ ਉਹਨਾਂ ਨੇ ਕਿਹਾ ਵੀ ਤੁਹਾਨੂੰ ਸ਼ੱਕ ਲੱਗਦਾ।
ਹੋਈ ਜਾਂਦਾ ਢਿੱਡ ਤੇ।
ਵੀ ਕੱਲ੍ਹ ਤਾਂ ਮਾੜਾ ਮੋਟਾ ਜਿਵੇਂ ਹੁਣ ਤੈਨੂੰ ਫਰਕ ਹੈ ਉਹ ਨਹੀਂ ਜਮਾਂ ਹੀ?
ਜ਼ਿਆਦਾ ਪਿਆ ਰਹੇ ਤਾਂ ਠੀਕ ਹੈ, ਜੇ ਉੱਠਦਾ ਫੇਰ ਦਰਦ ਹੁੰਦਾ।
ਵੀ ਤੈਨੂੰ
ਵੀ ਮੈਨੂੰ ਬਸ ਇੱਕ ਜਿੱਦਾਂ ਹੁਣ ਅੰਦਰ ਚੱਕਦੀ ਹਾਂ, ਮੈਨੂੰ ਜ਼ਿਆਦਾ ਦਰਦ ਜ਼ਿਆਦਾ ਉੱਠਦਾ।
ਵੀ ਤੈਨੂੰ ਕਿਆ ਲੱਗਦਾ ਵੀ ਪਥਰੀ ਦਾ ਹੀ ਆ?
ਬਾਬਾ ਕੁਛ ਨਾ ਹੋਵੇ ਮੈਨੂੰ।
ਨਹੀਂ, ਉਹ ਤੈਨੂੰ ਲੱਗਦਾ?
ਲੱਗਦਾ ਤਾਂ ਏਦਾਂ ਹੀ ਜਿੱਦਾਂ ਪਥਰੀ ਦਾ ਉੱਠਦਾ ਸੀ।
ਨਹੀਂ, ਜੇ ਪਥਰੀ ਦਾ ਦਰਦ ਉੱਠਦਾ ਤਾਂ ਪਿੱਤਾ ਵੀ ਕੱਢਤਾ, ਚੱਕਰ ਕਿਆ ਹੈ?
ਪਤਾ ਨਹੀਂ, ਮੈਂ ਤਾਂ ਤੇਰੇ ਵਰਗੀ ਹਾਂ। ਮੈਨੂੰ ਤਾਂ ਟੈਨਸ਼ਨ ਹੋਈ ਵੀ ਮੈਂ ਕਿਹਾ ਨਿਆਣਿਆਂ ਨਾਲ ਕਿੰਨਾ ਔਖਾ ਹੈ।
ਮੂਹਰੇ ਤਿਉਹਾਰ ਆ ਜੀ, ਚਲੋ ਤਿਉਹਾਰ ਤਾਂ ਦੇਖੋ ਆਉਂਦੇ ਜਾਂਦੇ ਰਹਿਣੇ, ਇਹ ਨਹੀਂ ਗੱਲ ਹੈ। ਜਵਾਕਾਂ ਦਾ, ਪਰਿਵਾਰ ਦਾ ਔਖਾ ਹੋ ਜਾਂਦਾ ਹੈ ਕਿ ਨਹੀਂ?
ਹਾਂ, ਇਹਨੂੰ ਨਾ ਚੱਕ ਤਾਂ ਔਖਾ ਹੈ, ਕਿੱਥੇ ਰਹਿੰਦਾ।
ਕਿ ਨਹੀਂ ਅੰਗਦ?
ਠੰਡ ਹੋ ਗਈ, ਮੀਂਹ ਜਿਹਾ ਪੈ ਗਿਆ, ਨਹੀਂ ਪੈਂਦਾ। ਮੈਨੂੰ ਬਹੁਤ ਸੋਹਣਾ ਚੜ੍ਹਦਾ।
ਮੌਸਮ ਦੇਖ ਚੇਂਜ ਹੋਈ ਜਾਂਦਾ ਉਹਦਾ ਹਨਾ, ਤੇ ਇਹ ਜਿਹੜਾ ਮੌਸਮ ਚੇਂਜ ਹੁੰਦਾ ਇਹ ਵੀ ਬਹੁਤ ਗਲਤ ਹੈ ਇੱਕੋ ਲਖਤ। ਤੇ 6-7 ਤਰੀਕ ਦਾ ਫੁੱਲ ਮੀਂਹ ਦੱਸਿਆ ਹੋਇਆ।
ਮੈਨੂੰ ਤਾਂ ਅੱਜ ਹੀ ਲੱਗਦਾ ਮੈਂ ਕੋਟੀ ਪਾ ਕੇ ਜਾਵਾਂ, ਠੰਡ ਲੱਗਦੀ ਬਹੁਤ।
ਵੀ ਤੂੰ ਸ਼ਾਲ ਲੈ ਲੈ, ਤੈਨੂੰ ਚੁੰਨੀ ਨੂੰ ਕਿਹਨੇ ਕਿਹਾ?
ਲੈ ਲੈਣੀ ਉੱਪਰ ਲੈ ਕੇ ਜਾਣੀ।
ਤੈਨੂੰ ਚੁੰਨੀ ਨੂੰ ਤਾਂ ਕਿਸੇ ਨੇ ਕਿਹਾ ਵੀ ਸ਼ਾਲ ਲੈ ਲੈ ਉੱਪਰ, ਜੇ ਤੈਨੂੰ ਠੰਡ ਲੱਗਦੀ ਆ। ਕਿ ਨਹੀਂ ਅੰਗਦ? ਸ਼ਾਲ ਲੈ ਲੈ। ਹਾਂ। ਤੇ ਅੱਜ ਜਿਹੜੀ ਸਕੈਨ ਹੋਣੀ ਹੈ ਜੀ, ਅਰਦਾਸ ਕਰਿਓ ਜ਼ਰੂਰ ਪ੍ਰਮਾਤਮਾ ਮੂਹਰੇ ਵੀ ਜਿਹੜੀ ਇਹ ਰਿਪੋਰਟ ਹੈ ਬਿਲਕੁਲ ਨੋਰਮਲ ਆਵੇ, ਵੀ ਦੰਨ ਦੇਣ ਨਾਲੋਂ ਦਾਨ ਚੰਗਾ। ਜੇਕਰ ਅਸੀਂ ਤਾਂ ਕਦੇ ਕਿਸੇ ਦਾ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਨਾ ਤਾਂ ਕਦੇ ਕਿਸੇ ਦਾ ਮਾੜਾ, ਨਾ ਮਾੜਾ ਕਦੇ ਸੋਚਿਆ। ਪਤਾ ਨਹੀਂ ਕਾਹਤੇ ਗਰੀਬ ਬੰਦੇ ਨਾਲ ਚਰਨਜੀਤ ਮਾੜੀ ਹੁੰਦੀ ਆ ਨਾ, ਵੀ ਇਹ ਜਿਹੜੀਆਂ ਮਜਬੂਰੀਆਂ, ਐਡੇ ਐਡੇ ਕਸ਼ਟ ਗਰੀਬ ਬੰਦੇ ਪਰ ਕਿਉਂ ਆਉਂਦੇ ਹੈਂ?
ਸਹਿਣ ਜੋਗਾ ਮਾਲਕ ਵੀ ਉਹਨੂੰ ਪਾਉਂਦਾ।
ਉਹਨੂੰ ਇਹ ਪਾਉਂਦਾ। ਚਲੋ ਕੋਈ ਗੱਲ ਨਹੀਂ।
ਆਪਾਂ ਨੂੰ ਬੁਰਾ ਲੱਗਦਾ, ਉਹਨੂੰ ਸਹੀ ਹੈ।
ਬਿਲਕੁਲ, ਉਹਦੇ ਹੱਥ ਵਡਿਆਈਆਂ ਭਾਈ, ਉਹਨੂੰ ਸਭ ਕਿੱਦਾਂ ਚੰਗਾ ਪ੍ਰਮਾਤਮਾ ਨੂੰ, ਉਹਨੂੰ ਸਭ ਦਾ ਹੀ ਫਿਕਰ ਆ। ਪਰ ਵੈਸੇ ਚਲੋ ਇੱਥੇ ਆ ਕੇ ਬੰਦਾ ਹਾਰ ਜਾਂਦਾ ਹੈ। ਪਹਿਲਾਂ ਦੇਖੋ ਅੰਗਦ ਦੀ ਵਾਰ ਨੂੰ ਚਰਨਜੀਤ ਹੈ ਨਾ ਹੌਸਪੀਟਲ ਦੇ ਵਿੱਚ ਰਹੀ, ਫਿਰ ਉਸ ਤੋਂ ਬਾਅਦ ਚ ਪਿੱਤੇ ਦਾ ਆਪਰੇਸ਼ਨ। ਹੁਣ ਨਾ ਆਪਰੇਸ਼ਨ ਦੀ ਕੋਈ ਨੌਬਤ ਆਵੇ, ਅਰਦਾਸ ਜ਼ਰੂਰ ਕਰਿਓ ਪ੍ਰਮਾਤਮਾ ਮੂਹਰੇ ਵੀ ਸਾਰਾ ਕੁਝ ਠੀਕ ਠਾਕ, ਕਿਹੜੀ ਠੀਕ ਰਹੇ। ਹਾਂ, ਕਿਆ ਲੈ, ਕਿਆ ਕਹਿਣਾ? ਦੱਸ, ਤੂੰ ਦੱਸ ਲੈ।
ਮੂੰਹ ਨਾ ਮਿਲਾ ਦੇ ਨਾ ਮਿਲਾ ਦੇ ਤਾਂ ਕਰਦਾ ਨਾ ਕੋਈ ਚਾਹੀਦਾ ਨਹੀਂ ਬਸ।
ਬੱਚਾ, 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 ਦੱਸ। ਖਰਗੋਸ਼ ਆਈ, ਖਰਗੋਸ਼, ਖਰਗੋਸ਼ ਆਈ ਹੈ।
ਇਹ ਮਨਿੰਦਰ ਤੋਂ ਪਹਿਲਾਂ ਕਹਿੰਦਾ ਮੈਨੂੰ ਤਿਆਰ ਕਰ ਲਓ। ਮਨਿੰਦਰ ਵਰਦੀ ਪਾਉਣ ਲੱਗਦਾ ਨੀ, ਜਦੇ ਪਤਾ ਲੱਗ ਜਾਂਦਾ ਵੀ ਕਿਤੇ ਚੱਲੇ ਨੇ।
ਹਾਂ, ਵੀ ਮੈਨੂੰ ਤਿਆਰ ਕਰ
ਜਦੇ ਸੂਟ ਪਾਉਣ ਦੀ ਬਸ ਕਾਹਲੀ ਜਦੇ।
ਤੈਨੂੰ ਐ ਹੁੰਦਾ ਵੀ ਮੈਨੂੰ
ਕੱਪੜੇ ਪਾ ਲਏ, ਜਦੇ ਰੋਣ ਲੱਗ ਗਿਆ ਵੀ ਕੱਪੜੇ ਪਾ ਲਏ।
ਹੈਂ? ਉਹ ਤੈਨੂੰ ਐ ਹੁੰਦਾ ਮੈਨੂੰ ਤਿਆਰ ਕਰ ਦੋ? ਤੈਨੂੰ ਐ ਹੁੰਦਾ?
ਨਹੀਂ ਦੇਖਦੇ ਜੇ ਨਹੀਂ ਮੋਟਰਸਾਈਕਲ ਤੇ ਚੱਲਦੇ ਆ ਫਿਰ।
ਵੈਸੇ ਹੈ ਥੋੜਾ ਥੋੜਾ ਮੀਂਹ ਪੈ ਰਿਹਾ ਬਾਛੜ ਬਾਛੜ ਜੀ ਤਾਂ।
ਚੱਲ ਮੋਟਰਸਾਈਕਲ ਤੇ ਚੱਲਦੇ ਆ, ਇੱਥੇ ਤਾਂ ਜਾਣਾ।
ਮੋਟਰਸਾਈਕਲ ਤੇ ਚੱਲੀਏ, ਹਨਾ ਅੰਗਦ? ਮੋਟਰਸਾਈਕਲ ਤੇ ਚੱਲੀਏ, ਚੱਲ ਫਿਰ। ਚਲੋ ਜੀ, ਕਰਿਓ ਅਰਦਾਸ ਤੇ ਦੇਖਦੇ ਹਾਂ ਹੁਣ ਜਾ ਕੇ ਡਾਕਟਰ ਸਾਹਿਬ ਨੇ ਕਿਆ ਕਿਹਾ ਤੇ ਕਿਆ ਕਹਿੰਦੀ ਆ ਕਿਆ ਨਹੀਂ। ਅਰਦਾਸ ਜ਼ਰੂਰ ਕਰਿਓ ਤੇ ਆਪਾਂ ਤੁਹਾਨੂੰ ਜ਼ਰੂਰ ਦੱਸਾਂਗੇ ਤੇ ਕਿਆ ਆਇਆ ਇਹਦੀ ਰਿਪੋਰਟ ਦੇ ਵਿੱਚ ਕਿਆ ਨਹੀਂ, ਉਹ ਆਪਾਂ ਤੁਹਾਨੂੰ ਦੱਸਾਂਗੇ ਜ਼ਰੂਰ। ਪਰ ਜਿੱਥੇ ਤੱਕ ਇਹਦੀ ਜਿਹੜੀ ਕੰਡੀਸ਼ਨ ਇਹ ਲੱਗਦੀ ਆ, ਲੱਗਦੀ ਤੈਨੂੰ ਪਥਰੀ ਦੀ ਆ ਤੂੰ ਕਹਿੰਦੀ ਆ, ਪਰ ਮੈਨੂੰ ਨਹੀਂ ਲੱਗਦਾ, ਕਿਉਂਕਿ ਮੇਰਾ ਅੰਦਰ ਪਤਾ ਕਿਆ ਕਹਿੰਦਾ ਵੀ ਤੇਰੇ ਹੈ ਨਹੀਂ ਵੀ ਸਿਰਫ ਇਹ ਜਿਹੜਾ ਪ੍ਰੋਬਲਮ ਆ ਇਹ ਗੈਸ ਕਰਕੇ, ਗੈਸ ਕਰਕੇ ਵੀ ਹੋ।
ਇਨਫੈਕਸ਼ਨ ਹੀ ਹੋਵੇ।
ਕਿਆ ਤੂੰ ਦੱਸ ਕਿਆ ਹੈ, ਕਿਆ ਗੱਲ ਆ, ਦੱਸ। ਹਾਂ, ਕਿਆ ਦੱਸ ਬਸ। ਮੈਨੂੰ ਜਿੱਥੇ ਤੱਕ ਲੱਗਦਾ ਵੀ ਜਿਹੜੀ ਤੇਰੀ ਇਹ ਪ੍ਰੋਬਲਮ ਆ ਗੈਸ ਕਰਕੇ ਆ। ਗੈਸ ਜਦੋਂ ਅੰਦਰ ਬਣਦੀ ਆ ਨਾ ਤਾਂ ਚਰਨਜੀਤ ਸਾਰੇ ਅੰਦਰ ਦੀ ਘੁਮਾ ਦਿੰਦੀ ਆ ਗੈਸ।
ਪਰਸੋਂ ਦਾ ਹੀ ਗੈਸ ਲੱਗਿਆ ਬਣਨ, ਮੈਂ ਜਿੱਦਣ ਦਾ ਪਿੱਤਾ ਕੱਢਿਆ ਨਾ ਮੈਨੂੰ ਗੈਸ ਦੀ ਪ੍ਰੋਬਲਮ ਸੀ, ਨਾ ਮੈਨੂੰ ਤੇਜ਼ਾਬ ਦੀ ਸੀ।
ਮੈਂ ਉਹੀ ਦੱਸਦਾ, ਤੇਰੀ ਗੈਸ ਕਰਕੇ ਵੀ ਹੋ ਸਕਦਾ ਹੈ, ਜ਼ਰੂਰੀ ਨਹੀਂ ਹੈ ਵੀ ਇਹ ਤੇਰੇ ਪਥਰੀ ਦਾ ਦਰਦ ਆ। ਹਾਂ, ਬਿਲਕੁਲ। ਬਾਕੀ ਦੇਖੋ ਜੋ ਪ੍ਰਮਾਤਮਾ ਨੇ ਕਰਨਾ ਉਹ ਤਾਂ ਕਰਨਾ ਹੀ ਆ, ਪਰ ਆਪਣਾ ਹੌਸਲਾ ਬੁਲੰਦ ਰੱਖਣਾ ਹੈ। ਚੱਲੀਏ? ਚਲੋ ਜੀ, ਚੱਲਦੇ। ਪਾਣੀ ਪੂਣੀ ਲੈ ਲਾ, ਜਿੰਨਾ ਪਾਣੀ ਪੀਊਂਗੀ। ਉਹਨਾਂ ਨੇ ਤਾਂ ਪ੍ਰੈਸ਼ਰ ਨੂੰ ਤੈਨੂੰ ਕਹਿਣਾ ਵੀ ਪ੍ਰੈਸ਼ਰ ਰੱਖੋ ਭਾਈ, ਪਾਣੀ ਪੀ ਕੇ ਰੱਖੋ। ਜਿੰਨਾ ਪ੍ਰੈਸ਼ਰ ਹੋਊਗਾ ਉਹਦਾ ਬਾਥਰੂਮ ਦਾ, ਉਨਾ ਚੰਗਾ ਰਹਿਣਾ। ਅੱਛਾ, ਬੋਤਲ ਲੈ ਲਈ ਸੀ ਨਾ ਪਾਣੀ। ਚਲੋ, ਤੇ ਹੁਣ ਮੋਟਰਸਾਈਕਲ ਤੇ ਜਾਣਾ? ਚੱਲ ਫਿਰ ਮੋਟਰਸਾਈਕਲ ਤੇ ਚੱਲ। ਤੇ ਚੱਲ ਜੀ, ਹੈ ਵੈਸੇ ਊਂ ਬਾਹਰ ਮੀਂਹ ਪੈ ਰਿਹਾ ਹੈਂ, ਬਾਹਰ ਵੈਸੇ ਮੀਂਹ ਹੈ, ਦੇਖ ਲਾ ਵੀ ਐ ਨਾ ਕੁਝ। ਹਾਂ, ਚਲ ਠੀਕ ਆ। ਚਲੋ ਜੀ, ਮਿਲਦੇ ਹਾਂ ਆਪਾਂ ਹੁਣ ਤੁਹਾਨੂੰ ਸ਼੍ਰੀ ਚਮਕੌਰ ਸਾਹਿਬ ਜਾ ਕੇ ਮੈਕਰੋ ਵਾਲਿਆਂ ਦੇ ਲਾਈਵ ਦੇ ਵਿੱਚ। ਪਹੁੰਚ ਗਏ ਸੀ ਸ਼੍ਰੀ ਚਮਕੌਰ ਸਾਹਿਬ ਮੈਕਰੋ ਵਾਲਿਆਂ ਦੇ, ਤੇ ਚਰਨਜੀਤ ਦੇ ਕਾਫੀ ਦਰਦ ਹੋ ਰਿਹਾ, ਉਹ ਚਲੇ ਗਈ। ਹਾਂ ਬਾਈ, ਅੰਗਦ ਬੈਠਾ।
ਤੇ ਹੁਣ ਤੁਹਾਨੂੰ ਦੱਸਦੇ ਆ ਜੀ ਕਿਆ ਆ ਰਿਪੋਰਟ ਦੇ ਵਿੱਚ, ਕਿਆ ਨਹੀਂ। ਅਰਦਾਸ ਜ਼ਰੂਰ ਕਰਿਓ ਵੀ ਸਾਰਾ ਕੁਝ ਠੀਕ ਠਾਕ ਰਹੇ। ਹੋਏ ਤੇ ਜੀ ਮੈਕਰੋਨ ਤੇ ਤਕਰੀਬਨ ਹੋ ਗਿਆ ਸਾਨੂੰ ਘੰਟਾ ਡੇਢ ਘੰਟਾ ਬੈਠਿਆਂ ਨੂੰ, ਕਿਉਂਕਿ ਉਸ ਤੋਂ ਪਹਿਲਾਂ ਜਿਹੜੇ ਨੰਬਰ ਲੱਗੇ ਹੁੰਦੇ ਆ ਜੀ, ਨੰਬਰ ਵਾਈਜ਼ ਪਤਾ ਹੀ ਹੈ ਤੁਹਾਨੂੰ ਜਾਣਾ ਪੈਂਦਾ। ਹਰ ਕਿਸੇ ਨੂੰ ਪ੍ਰੋਬਲਮ ਹੁੰਦੀ ਆ ਜੀ ਤੇ ਵੇਟ ਕਰਨੀ ਪੈਂਦੀ ਆ। ਤੇ ਰਿਪੋਰਟ ਜਿਹੜੀ ਆ ਚੁੱਕੀ ਆ ਚਰਨਜੀਤ ਦੀ, ਤੇ ਰਿਪੋਰਟ ਦੇ ਵਿੱਚ ਹੁਣ ਕਿਆ ਹੈ ਕਿਆ ਨਹੀਂ, ਉਹ ਤਾਂ ਸਾਨੂੰ ਸਾਰਾ ਕੁਛ ਡਾਕਟਰ ਹੀ ਕਲੀਅਰ ਕਰਨਗੇ। ਵੈਸੇ ਤਾਂ ਤੈਨੂੰ ਮਾੜਾ ਮੋਟਾ ਦੱਸਿਆ ਕੁਛ?
ਕੁਛ ਨਹੀਂ ਦੱਸਿਆ, ਮੈਡਮ ਦੱਸਦੀ ਡਾਕਟਰ ਨੇ।
ਅੱਛਾ, ਪੇਨ is side ਲੱਗਦੀ ਆ ਵੀ
ਮੈਨੂੰ ਵੀ ਲੱਗਦੀ ਆ।
83 mm ਹੈ।
ਡਾਕਟਰ ਨੇ ਦੱਸ
ਬਾਕੀ ਹੁਣ ਡਾਕਟਰ ਨੂੰ ਦੱਸਾਂਗੇ ਜੀ, ਵਿੱਚੇ ਲੱਗਦੀ ਤਾਂ ਹੈ ਕੁਛ ਪ੍ਰੋਬਲਮ ਹੈ। ਸਾਈਜ਼ ਵੀ ਤੇਰਾ ਥੋੜ੍ਹਾ ਜਿਹਾ ਵਧਿਆ ਵੀ ਹੋਇਆ ਲੱਗਦਾ, ਪਥਰੀ ਤਾਂ ਛੋਟੀ ਓ ਲੱਗਦੀ ਹੈ। ਬਾਕੀ ਹੁਣ ਡਾਕਟਰ ਕਿਆ ਕਹਿੰਦਾ ਦੇਖਦੇ ਆ, ਹਨਾ, ਵੀ ਜੇ ਨਾ ਇੱਦਾਂ ਕੁਛ ਹੋਵੇ। ਚੱਲੀਏ, ਚੱਲ ਮਿਲਦੇ ਜੀ ਆਪਾਂ ਹੁਣ ਤੁਹਾਨੂੰ, ਆਪਾਂ ਦੱਸਦੇ ਹਾਂ ਡਾਕਟਰ ਸਾਹਿਬ ਨੇ ਕਿਆ ਕਿਹਾ ਸਾਨੂੰ, ਕਿਆ ਨਹੀਂ। ਸਾਹਿਬ ਕੋਲ ਤੇ ਘਰ ਤੇ ਡਾਕਟਰ ਸਾਹਿਬ ਨੇ ਤੁਹਾਨੂੰ ਦੱਸਦੇ ਹਾਂ ਆਪਾਂ ਨੇ ਕਿਆ ਕਿਹਾ, ਕਿਆ ਨਹੀਂ। ਤੇ ਇੱਧਰ ਬੀਬੀ ਵੀ ਨਾਲ ਦੀ ਨਾਲ ਇਹਨੂੰ ਵੀ ਲਹਿਦੀ ਬਿਪਤਾ ਪਈ ਹੋਈ ਹੈ। ਫਿਰ ਹੁੰਦੀ ਓ ਭਾਈ, ਘਰ ਦੇ ਵਿੱਚ ਜੇ ਕੋਈ ਬਿਮਾਰ ਪਿਆ ਹੋਵੇ ਤਾਂ ਟੈਨਸ਼ਨ ਤਾਂ ਹੁੰਦੀ ਓ ਆ, ਕਿ ਨਹੀਂ ਬੀਬੀ?
ਹੋਰ।
ਸਤਿ ਸ੍ਰੀ ਅਕਾਲ ਬੋਲਦੇ।
ਸਤਿ ਸ੍ਰੀ ਅਕਾਲ ਭਾਈ ਪੁੱਤ ਸਾਰਿਆਂ ਨੂੰ, ਮਹਾਰਾਜ ਸਭ ਨੂੰ ਤੰਦਰੁਸਤੀ ਰੱਖੇ। ਚਰਨਜੀਤ ਬਿਮਾਰ ਹੈ ਵਿਚਾਰੀ, ਇਹਦਾ ਬਹੁਤ ਔਖਾ ਹੋਇਆ, ਮੈਂ ਆਪਣੇ ਨਿਆਣਿਆਂ ਨੂੰ ਸਾਂਭਾਂ ਭਾਈ, ਮੇਰੇ ਤੇ ਤਾਂ ਹੁੰਦਾ ਨਹੀਂ ਕੁਛ ਵੀ। ਹੁਣ ਦੇਖਦੀ ਤੀ ਮੈਂ ਵੀ ਰਿਪੋਰਟ 'ਚ ਕਿਆ ਆਉਂਦਾ ਕਿਆ ਨਹੀਂ। ਦੇਖੋ ਪੁੱਤ ਹੁਣ ਕਿਆ ਬਣੂਗਾ, ਮਹਾਰਾਜ ਤੰਦਰੁਸਤੀ ਰੱਖੇ।
ਰਿਪੋਰਟ ਤਾਂ ਅਸੀਂ ਸਵੇਰੇ 8 ਵਜੇ ਦੇ ਬੈਠੇ ਆ ਉੱਥੇ, ਹੁਣ ਵਾਰੀ ਆਈ ਆ ਜਾ ਕੇ ਦੇਖ ਲਾ। ਤੇ ਖਾਈ ਕਰਾਈ ਵੀ ਤੇ ਨਾ ਕੋਈ ਚਾਹ ਨਾ ਪਾਣੀ ਨਾ ਕੁਛ ਵੀ ਨਹੀਂ, ਖਾਲੀ ਖਾਲੀ ਪੇਟ ਕਰਾਈ ਜਾਵੇ।
ਰਿਪੋਰਟ ਆਉਂਦੀ ਹੈ।
ਉਹ ਡਾਕਟਰ ਨੇ ਵੀ ਦੱਸਿਆ, ਕਹਿੰਦਾ ਖਾਲੀ ਪੇਟ ਕਰਾਉਂਗਾ ਤਾਂ ਬਹੁਤ ਵਧੀਆ ਆਊਗੀ, ਵੀ ਜੇ ਕੋਈ ਖਾ ਖੂ ਲੈਂਦੇ ਤਾਂ ਉਹ ਦਿਖੀ ਜਾਂਦਾ ਫਿਰ।
ਨਾ, ਉਹ ਨਹੀਂ ਹੁੰਦਾ।
ਤੇ ਹੁਣ ਚਰਨਜੀਤ ਵੈਸੇ ਮਾੜੀ ਹੁਣ ਖੁਸ਼ ਆ। ਪੁੱਛ ਲੈ ਕਾਹਤੇ ਆ।
ਨਾ, ਕਿਆ ਦੱਸਿਆ ਸੀ ਡਾਕਟਰ ਨੇ?
ਕਾਹਦੀ ਨਾੜੀ ਬਾਰੇ ਕਹਿੰਦੇ ਦੱਸਿਓ।
ਸਕਰੀਨ ਨਾੜੀ। ਇੱਕ ਸਕਰੀਨ ਨਾੜੀ ਹੁੰਦੀ ਆ, ਆਹ ਚੀਜ਼ ਇੱਥੇ ਹੁੰਦੀ ਆ, ਇੱਥੇ। ਇਹ ਸੁੱਜੀ ਹੋਈ ਆ, ਵੀ ਪਥਰੀ ਪੁਥਰੀ ਕੁਛ ਨਹੀਂ ਹੈਗੀ, ਵੀ ਕੋਈ ਖਾਣੇ ਪੀਣੇ ਦੇ ਨਾਲ ਜਿਵੇਂ ਉੱਦਣ ਮਾੜਾ ਮੋਟਾ ਕੋਈ ਜ਼ੋਰ ਜ਼ੂਰ ਲੱਗ ਗਿਆ, ਜਿਵੇਂ ਆਪਣਾ ਲੀਵਰ ਫੁੱਲ ਜਾਂਦਾ, ਉਹ ਨਾੜ ਫੁੱਲ ਗਈ। ਉਹ ਕਹਿੰਦਾ ਘਬਰਾਉਣ ਦੀ ਗੱਲ ਨਹੀਂ, ਮੈਂ ਸੀਸੀ ਦਊਂਗਾ, ਖਿਚੜੀ ਔਰ ਦਹੀਂ ਓ ਖਾਣਾ, ਪਥਰੀ ਪੁਥਰੀ ਦਾ ਕੋਈ ਦਰਦ ਹੈ ਨਹੀਂ। ਕਹਿੰਦਾ ਪਥਰੀ ਪੁਥਰੀ ਨਹੀਂ ਹੈਗੀ। ਨਹੀਂ, ਸਾਨੂੰ ਤਾਂ ਬੀਬੀ ਆਹੀ ਟੈਨਸ਼ਨ ਤੀ ਆਪਾਂ ਨੂੰ ਤਾਂ, ਵੀ ਜੇ ਕਿਤੇ ਦੁਬਾਰਾ ਨਾ ਪਥਰੀ ਹੋਵੇ, ਆਪਰੇਸ਼ਨ ਵਾਲਾ ਕੰਮ ਨਾ ਹੋਵੇ।
ਪਥਰੀ ਦਾ ਤਾਂ ਔਖਾ ਵਾ।
ਜਾਣੀ ਕਿ ਉਹ ਸਾਰਾ ਨੋਰਮਲ ਆ।
ਅੱਛਾ।
ਬਸ ਆਹੀ ਜਿਹੜੀ ਆਹ ਸਕਰੀਨ ਜਿਹੀ ਤੈਨੂੰ ਦੱਸਦਾ ਮੈਂ, ਇਹ ਸੋਜ ਆਈ ਹੋਈ ਆ।
ਇਹ ਸੁੱਜੇ ਹੋਏ। ਹਟ ਜਾਣੀ ਹੈ।
ਹਾਂ, ਇਹ ਹਟ ਜਾਣੀ ਆ। ਉਹ ਕਹਿੰਦਾ ਘਬਰਾਉਣ ਦੀ ਗੱਲ ਨਹੀਂ, ਸੁੱਜ ਜਾਂਦੀ ਆ, ਜਿਵੇਂ ਆਪਣਾ ਲੀਵਰ ਸੁੱਜ ਜਾਂਦਾ, ਆਪਾਂ ਕੋਈ ਜ਼ੋਰ ਜ਼ੂਰ ਲੈਂਦੇ ਆ ਤਾਂ ਕਰਕੇ।
ਦੇਖੀ।
ਠੀਕ ਹੈ।
ਠੀਕ ਆ, ਠੀਕ ਆ ਬੀਬੀ ਕਹਿੰਦੀ। ਤਾਂ ਕਰਕੇ ਕਹਿੰਦਾ ਸੁੱਜ ਗਈ ਵੀ ਘਬਰਾਓ ਨਾ ਕਹਿੰਦਾ, ਕਿਤੇ ਜਾਣ ਦੀ ਲੋੜ ਨਹੀਂ। ਹਾਂ।
ਉਹ ਤਾਂ ਹੋ ਜਾਂਦੇ ਦੇਖਦਾ, ਤੈਨੂੰ ਵੀ ਦੇਖਦਾ।
ਮੈਂ ਵੀ ਟੈਨਸ਼ਨ ਤੀ ਵੀ ਜਿਵੇਂ ਹੁਣ ਤਿਉਹਾਰ ਤੇ ਮੂਹਰੇ ਹੈ ਨਾ, ਵੀ ਕਿਤੇ ਹੋਈ ਨਾ ਬਿਪਤਾ ਛਿੜ ਗਈ ਹੋਵੇ ਭਾਈ। ਹਰ ਕੋਈ ਆਪਣੇ ਭਾਈ ਦੇਖੋ ਘਰ ਦੇ ਵਿੱਚ ਤਿਉਹਾਰ ਖੁਸ਼ੀ ਖੁਸ਼ੀ ਮਨਾਵੇ।
ਖੁਸ਼ੀ ਖੁਸ਼ੀ ਮਨਾਓ।
ਹੈ ਨਾ, ਵੀ ਪਰਮਾਤਮਾ ਸਭ ਨੂੰ ਖੁਸ਼ੀਆਂ ਭਰਿਆ ਦਿਨ ਲੈ ਕੇ ਆਵੇ ਭਾਈ, ਤਿਉਹਾਰ ਜਿਹੜੇ ਚੱਲਦੇ ਆ।
ਭਾਈ ਸਭ ਨੂੰ ਤੰਦਰੁਸਤੀ ਰੱਖੇ।
ਭੋਲੀ ਭੈਣ ਫੋਨ ਕਰੀ ਜਾਂਦੀ ਆ, ਮੈਨੂੰ ਮੈਸੇਜ ਆਇਆ, ਕਹਿੰਦੀ ਤੂੰ ਇੱਕ ਕੰਮ ਕਰ ਮਾਂ ਵੀ। ਮੈਂ ਕਿਹਾ ਦੱਸ। ਕਹਿੰਦੀ ਜੇ ਤੂੰ ਮੇਰਾ ਭਾਈ ਇੱਟ ਲੈ ਜਾ। ਕਹਿੰਦੀ, ਮੈਂ ਕਿਆ ਕਰਨੀ? ਕਹਿੰਦੀ ਜਾ ਕੇ ਫੋਨ ਭੰਨ ਦੇ।
ਮੈਂ ਤਾਂ ਕੋਲੇ ਬੈਠੀ ਫੋਨ ਉਡੀਕਦੀ ਐ।
ਕਹਿੰਦੀ ਮੈਂ ਫੋਨ ਕਰਦੀ ਆ। ਫੋਨ ਕਰਦੀ ਆ ਤਾਂ ਜੱਦੀ।
ਹੁਣ ਕਰ ਫਿਰ, ਦੇਖ ਮਿਲਾ ਦੇ ਉਹਨੂੰ।
ਮੈਂ ਦੇਖਦਾ, ਮੈਂ ਦੇਖਦਾ।
ਚਾਰਜ ਪਰ ਨਹੀਂ ਬੈਠੀ ਮੈਂ ਤਾਂ।
ਪਤਾ ਨਹੀਂ, ਮੈਂ ਦੇਖਦਾ, ਖੜ ਜਾ। ਇਹ ਕਿੱਧਰ ਪਿਆ?
ਆ ਪਿਆ ਮੂਹਰੇ।
ਇਹ ਆ ਪਿਆ।
ਮੇਰੇ ਤਾਂ ਕੋਈ ਕਸੂਰ ਨਹੀਂ। ਦੱਸ, ਪਤਾ ਨਹੀਂ ਇਹਨੂੰ ਕਿਆ ਅੱਗ ਲੱਗ ਗਈ। ਦੱਸ, ਇੱਕ ਤੇ ਇੱਕ ਪੰਗਾ ਜਿਹਾ ਹੋਇਆ ਮਾੜੇ ਕਰਮ।
ਕਿਆ ਹੋ ਗਿਆ?
ਉਹ ਮੈਂ ਕਿਹਾ ਇੱਕ ਤੇ ਇੱਕ ਪੰਗਾ ਹੋਇਆ। ਨੀ ਮੇਰਾ ਸੀਨੇ ਵਰਗਾ ਪੁੱਤ ਪੂਰਿਆ ਗਿਆ। ਨੀ ਇਹ ਤਾਂ ਮੇਰਾ ਪੁੱਤ ਸੀਨੇ ਤੇ ਵੀ ਮਹਿੰਗਾ ਆ ਗਿਆ। ਐ ਤੇਰੀ ਪੁੱਤ ਦੀ ਕੋਈ ਨਾਨੀ ਦੀ। ਗੱਲਾਂ ਕਰਦਿਆਂ ਨੂੰ ਸੁਣਦਾ ਹੈ, ਪਤਾ ਸਭ ਹੈ ਵੀ ਕਿਆ ਗੱਲ ਹੈ, ਕਿਆ ਬਾਤ ਹੈ। ਧਿਆਨ ਗੈਲ ਆਪਣਾ ਸੁਣ ਰਿਹਾ, ਹੁਣ ਅੱਗੇ ਨਾਲ ਤੇ ਫਰਕ ਹੈ ਇਹਦਾ। ਪੇਟ ਪਾ ਗਿਆ। ਤੇਰਾ ਗੜਬੜੇ ਹੈ ਕੱਲ ਨੂੰ, ਹੈਂ? ਮੈਂ ਤਾਂ ਲੈਣ ਲੱਗੀ ਸੀ, ਮੈਂ ਕਿਹਾ ਪਤਾ ਨਹੀਂ ਭਾਈ ਇਹਨਾਂ ਨੇ ਕਿੰਨਾ ਲਗਾਉਣਾ ਦੇਖ ਕੇ। ਤੇਰਾ ਗੱਭਦਾ ਹੈ, ਗੱਭਦਾ ਨਹੀਂ ਮੇਰੀ ਪੁੱਤ ਦਾ ਨਹੀਂ ਪੂਜਾ। ਤੂੰ ਚੱਕੂਗਾ ਗੜਬੜਾ, ਚੱਕੂਗਾ। ਗੱਲ ਕਰਾ ਦੇ ਮੇਰੀ ਭੋਲੀ ਕੇ ਫੋਨ ਕਰਕੇ। ਦੱਸ ਇਹਨੂੰ ਵੀ ਅੱਗ ਲੱਗੀ ਵੀ ਹੈ।
ਇਹਨੂੰ ਨੀ ਲੱਗੀ ਵੀ, ਤੇਰਾ ਫੋਨ ਤਾਂ ਹੁਣ ਤੱਕ ਰਿਹਾ, ਨੈਟ ਨਹੀਂ ਤਾਂ ਖੋਲਿਆ ਹੋਇਆ।
ਉਹ ਤੂੰ ਨਿੱਗਰ ਜਿਹਾ ਅਛਰੇ ਤੂੰ।
ਚੱਕ ਲਿਆ। ਹੋਰ ਭੈਣੇ?
ਉਹ ਮੈਂ ਤਾਂ ਠੀਕ ਆ, ਇਹਨੂੰ ਫੋਨ ਕਾਹਤੇ ਨਹੀਂ ਬਣੇ ਦਾ ਪਤਾ ਲੱਗਦਾ?
ਇਹ ਪਤਾ ਨਹੀਂ ਇਹਨੂੰ ਲੱਗਿਆ, ਅੱਛਾ ਨੈਟ ਬੰਦ ਕਰਕੇ ਗਿਆ ਹੋਇਆ ਤਾਂ।
ਲੈ, ਨਹੀਂ, ਮੈਂ ਤੈਨੂੰ ਮਹਾਂ ਸੀ ਅੱਗੇ ਵੀ ਕਿਹਾ ਤਾਂ ਵੀ ਤੂੰ ਇਹਦਾ WhatsApp ਖੋਲ ਲਿਆ ਕਰ, ਮਨਿੰਦਰ ਨੂੰ ਵੀ ਕਿਹਾ ਤਾਂ ਕੋਈ ਵੀ ਨਹੀਂ ਦੇਖਦਾ।
ਇਹ ਮੈਂ ਤੈਨੂੰ ਦੱਸਿਆ ਨਹੀਂ, ਮੈਂ ਤਾਂ ਅੱਜ ਗਿਆ ਹੋਇਆ ਤਾਂ ਇਹਨੂੰ ਲੈ ਕੇ, ਹੁਣ ਆਇਆ ਮੈਂ।
ਹਾਂ, ਕਿਹਾ ਤਾਂ ਜਲਦੀ।
ਭੈਣ ਸਤਿ ਸ਼੍ਰੀ ਅਕਾਲ। ਬਸ ਠੀਕ ਆ ਜੀ, ਉਹ ਨਾੜੀ ਪਰ ਸੋਜ ਦੱਸੀ ਆ, ਆਹ ਜਿਹੜੀ ਆਪਣੇ ਗੱਭੇ ਨਾੜੀ ਜਿਹੀ ਹੁੰਦੀ ਆ ਕੋਈ ਕਾਲਜੇ ਦੇ।
ਨਹੀਂ, ਮਹਾਂ ਜੀ ਕਹਿੰਦੇ ਪੱਥਰੀਆਂ।
ਅਸੀਂ ਪਥਰੀਆਂ ਸਮਝਦੇ, ਸੁਭਾਸ਼ ਵੀ ਪਥਰੀਆਂ ਹੀ ਕਹਿੰਦੇ, ਦਰਦ ਉੱਠਦਾ ਨਾ ਪਥਰੀਆਂ ਵਾਂਗੂ, ਉਹ ਸੋਜ ਆਈ ਆ ਉਹਦੇ ਪਰ।
ਹਾਂ। ਸੋਜ ਆ ਕਿੱਕਣਾ ਕੀ ਕੋਈ ਜ਼ੋਰ ਵਾਲਾ ਕੰਮ ਕਰਿਆ?
ਹਾਂ, ਜਾਂ ਤਾਂ ਏਦਾਂ ਹੀ ਕੁਛ ਹੋ ਗਿਆ। ਉਹ ਕਹਿੰਦਾ ਸੋਜ ਬਹੁਤ ਚੜੀ ਹੋਈ, ਸੋਜ ਉਤਰੂਗੀ ਤਾਂ ਆਰਾਮ ਆਉਣਾ। ਦਰਦ ਬਹੁਤ ਹੁੰਦਾ ਪਰਸੋਂ ਦਾ ਮੇਰੇ ਤਾਂ, ਬੁਖਾਰ।
ਹੋਰ ਨਹੀਂ, ਹੋਰ ਸਾਰਾ ਠੀਕ ਹੈ ਨਾ?
ਹੋਰ ਠੀਕ ਆ ਸਾਰਾ ਕੁਛ, ਬਸ ਆਹੀ ਹੋਇਆ।
ਉਹਨੇ ਐਕਸਰਾ ਕਰਾਇਆ?
ਹਾਂ, ਕਰਾਈ ਆਈ ਸੀਟੀ, ਆਹ ਹੁੰਦਾ ਜਿਹੜਾ ਅਲਟਰਾਸਾਊਂਡ।
ਅੱਛਾ।
ਅਲਟਰਾਸਾਊਂਡ ਕਰਾਇਆ ਨੇ।
ਹਾਂ, ਹਾਂ। ਅੱਛਾ, ਸੋਜ ਆਈ ਵੀ ਹੈ।
ਸੋਜ ਆਈ ਹੋਈ।
ਇੰਨਾ ਦੇਖ ਲੈ, ਕਿਆ ਦੇਖੂੰਗੀ ਤੂੰ? ਸਾਨੂੰ ਤੈਨੂੰ ਹੈ ਨਹੀਂ ਕੋਈ।
ਜੇ ਪਾਣੀ ਦੀ ਬਾਲਟੀ ਵੀ ਮੇਰੀ ਬੰਦ ਕਰੀ 6 ਮਹੀਨੇ, ਹੁਣ ਚੱਕ ਹੋ ਜਾਂਦੀ ਕਈ ਵਾਰੀ, ਢੋ ਢੂ ਚ ਕੱਢਣ ਲੱਗੇ। ਸੋਜ ਆਈ ਹੋਈ।
ਕਹਿੰਦੇ ਇਹਦੇ ਕੇ ਕਰ ਲੈ ਗੱਲ।
ਉਧਰ ਦੇਖ ਅੰਦਰ।
ਦਵਾਈ ਦਿੱਤੀ?
ਦਵਾਈ ਸ਼ਾਮ ਨੂੰ ਦਊਗਾ ਜੀ, ਤੇ ਭੀੜ ਬਹੁਤ ਸੀ। ਮੈਂ ਕਿਹਾ ਮੇਰੇ ਦਰਦ ਹੁੰਦਾ, ਉਹਨੇ ਇੱਕ ਅੱਧੀ ਖੁਰਾਕ ਖਿਲਾ ਤੀ, ਉਹ ਕਹਿੰਦਾ ਸ਼ਾਮ ਨੂੰ ਲੈ ਕੇ ਜਾਈਂ ਬਾਕੀ ਦਵਾਈ।
ਅੱਛਾ।
ਫਿਰ ਕੋਈ ਪੀਣ ਵਾਲੀ ਸ਼ੀਸ਼ੀ ਦਊਗਾ।
ਹਾਂ, ਹਾਂ, ਮਨਿੰਦਰ ਸਕੂਲ
ਮਨਿੰਦਰ ਸਕੂਲ ਗਿਆ।
ਕੀ ਕਰਦਾ ਕੁੱਤੂ?
ਅੰਗਦ।
ਆ ਗਿਆ ਕਰਦਾ।
ਉਧਰ ਦੇਖ ਭੂਈ ਨੂੰ। ਉਹ ਦੇਖ, ਉਹ ਦੇਖ, ਉਹ ਦੇਖ।
ਚਰਨਜੀਤ ਨੂੰ ਖਿਚੜੀ ਕਿਹਾ, ਬਣਾ ਦੂੰਗੀ ਤੂੰ?
ਮੈਂ ਕਹਿੰਦੀ ਤਾਂ ਹੈਗੀ, ਕਹਿੰਦੀ ਖਿਚੜੀ ਮੈਂ ਖਾਣੀ ਨਹੀਂ।
ਕਿ ਹੋਰ ਕਿਆ ਖਾਣਾ?
ਚੱਲ ਬਣਾ ਦਿਓ।
ਇਹ ਜੇ ਡਾਕਟਰ ਨੇ ਖਿਚੜੀ ਕਿਹਾ ਕੱਲੀ ਯਾਰ, ਦਲੀਆ, ਦਹੀਂ।
ਅੱਛਾ।
ਵੀ ਭਾਈ ਹਲਕੀ ਚੀਜ਼ ਖਾਈਂ।
ਸ਼ਾਮ ਨੂੰ ਦਲੀਆ ਬਣਾ ਦੂੰਗੀ।
ਲੈ, ਦਲੀਆ ਖਾਣਾ ਇਹਨੇ।
ਨਹੀਂ, ਹੁਣ ਖਿਚੜੀ, ਸ਼ਾਮ ਨੂੰ ਦਲੀਆ, ਫਿਰ ਦੋਏ ਟਾਈਮ ਥੋੜੀ ਖਿਚੜੀ ਖਾਊਂਗੀ।
ਖਿਚੜੀ ਉਹ ਖਾ ਹੋਣੀ ਹੈ ਦੋਏ ਟਾਈਮ, ਨਾਲੇ ਦਲੀਆ। ਹਨਾ ਬੀਬੀ?
ਦਾਲ ਪਾ ਕੇ ਵਿੱਚ।
ਹੈਂ?
ਦਾਲ ਪਾ ਕੇ ਬਣਾਉਣੀ ਹੈ।
ਦਾਲ ਬਣਾ ਦੀ ਵਿੱਚ।
ਦਾਲ ਤਾਂ ਪਈ ਆ। ਚੌਲ ਲੈ ਆਉਂਦੇ, ਹੌਲੀ ਹੌਲੀ ਕਰਕੇ ਦੇ ਦਿੰਦੀ ਹਾਂ।
ਚੱਲ ਮੈਂ ਲੈ ਜੂੰਗਾ ਆ ਕੇ।
ਆਹ ਤੇਜ਼ਾਬ ਨੂੰ ਹੱਥ ਲਾਉਂਦਾ, ਹੱਥ ਚੱਕੀ ਉਹਦਾ ਤੇਜ਼ਾਬ ਨੂੰ ਲਾਉਂਦਾ।
ਮੈਂ ਵੀ, ਮੇਰਾ ਵੀ ਪੈਰ ਧਰ ਹੋ ਗਿਆ, ਹੁਣ ਤਾਂ ਕੁਝ ਨਹੀਂ ਹੈ। ਹਾਂ ਵੀ, ਹਾਂ ਵੀ, ਮੈਂ ਕਰ ਦੇ ਕੁੱਤੇ ਦੀ ਕੁੱਤੇ। ਨੀ ਮਾਂ ਦਾ ਸ਼ੇਰ ਬੁੱਧ ਕੁੜੀਏ, ਇਹ ਤੇਰੀ ਕੁੱਤੇ ਦੀ। ਓ ਮਨਿੰਦਰ, ਮਨਿੰਦਰ, ਓ ਮਨਿੰਦਰ, ਆ ਜਾ, ਆ ਜਾ, ਤੈਨੂੰ ਅੰਗਦ ਬੁਲਾਉਂਦਾ। ਮਨਿੰਦਰ, ਤੈਨੂੰ ਅੰਗਦ ਬੁਲਾਉਂਦਾ।
ਕਾ ਕਹਿੰਦੇ ਆ?
ਆ ਗਿਆ, ਆ ਗਿਆ ਮਨਿੰਦਰ। ਨੀ ਤੇਰੀ ਕੁੱਤੀ ਜੀ ਤੇਰੀ।
ਹਲੇ ਗਾਂ ਨਹੀਂ ਉਹਨਾਂ ਦਾ।
ਹਾਲੇ ਨਹੀਂ ਹੁੰਦਾ ਕਿਸੇ ਨੂੰ।
ਨਿਆਣਾ ਰੇ।
ਹੈ, ਮੈਂ ਕਹਿੰਦੀ ਜਿਵੇਂ ਲਾਉਂਦਾ ਹੈ, ਜਿਵੇਂ ਲਾਉਂਦੀ ਹੈ ਕੁੱਤੀ, ਐਂ ਨਾ ਕਰ ਪੁੱਤ ਲੈ, ਇਹ ਐਂ ਨਾ ਕਰ।
ਇਹਨੇ ਵੇਖ ਗਈ।
ਮੂਹਰੇ 'ਚ ਹੀ ਹੁਣ ਫਿਰਦਾ।
ਚਲੋ ਬਾਕੀ ਠੀਕ ਹੈ ਜੀ, ਤੇ ਕਰਿਓ ਵੀਡੀਓ ਨੂੰ ਸਾਡੀ ਨੂੰ ਸ਼ੇਅਰ, ਲਾਈਕ, ਤੇ ਤੁਹਾਡੀਆਂ ਅਰਦਾਸਾਂ ਹੋਈਆਂ ਜੀ ਪ੍ਰਮਾਤਮਾ ਨੂੰ, ਤੁਸੀਂ ਅੱਗੇ ਵੀ ਸਾਡੇ ਲਈ ਅਰਦਾਸਾਂ ਕੀਤੀਆਂ ਤੇ ਚਰਨਜੀਤ ਦੀ ਜਿਹੜੀ ਰਿਪੋਰਟਾਂ ਉਹ ਆ ਗਈਆਂ ਜੀ ਨੋਰਮਲ। ਤੇ ਸਾਨੂੰ ਥੋੜ੍ਹਾ ਜਿਹਾ ਇਹੀ ਡਰ ਤਾ, ਸਾਨੂੰ ਥੋੜ੍ਹਾ ਡਾਊਟ ਤਾ ਵੀ ਹਾਂ ਕਿਤੇ ਪਥਰੀ ਵਾਲੀ ਪ੍ਰੋਬਲਮ ਆ, ਉਹ ਡਾਕਟਰ ਨੇ ਵੀ ਸਾਨੂੰ ਇਹੀ ਕਿਹਾ ਤਾ, ਪਰ ਸਕੈਨ ਕਰਵਾਈ ਹੈ ਜੀ ਅਲਟਰਾਸਾਊਂਡ, ਤੇ ਉਹਦੇ ਵਿੱਚ ਹੈ ਨਹੀਂ ਜੀ, ਤੇ ਇੱਕ ਸਿਰਫ ਪ੍ਰੋਬਲਮ ਆਈ ਹੈ ਸੋਜ ਦੀ।
ਕੋਸੀਆਂ ਕੋਸੀਆਂ ਉਹ ਵੇਖ ਲਓ।